ਹਾਂਜੀ, ਕੀ ਨਾਂ ਹੈ ਸਰ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਸਰਾਂ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਆਹ ਦੇਖੋ ਪੀਲਾ ਪੰਜਾ ਚਲਾਇਆ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਰੇ ਤਲਵੰਡੀ ਸਾਬੋ ਨਿਵਾਸੀਆਂ ਦੀ ਮੰਗ ਸੀਗੀ ਵੀ ਜਿਹੜਾ ਗਿੱਲਾਂ ਵਾਲੇ ਖੂਹ ਤੋਂ ਲੈ ਕੇ ਖੰਡਾ ਚੌਕ ਤੱਕ ਰਸਤਾ ਹੈ, ਇਹਦਾ ਸੁੰਦਰੀਕਰਨ ਕੀਤਾ ਜਾਵੇ। ਸਰਕਾਰ ਦੁਆਰਾ ਇਹਦਾ ਸੁੰਦਰੀਕਰਨ ਲਈ ਪਿਛਲੇ ਦਿਨੀ ਨੀਂਹ ਪੱਥਰ ਵੀ ਰੱਖਿਆ ਗਿਆ ਸੀ ਮਾਣਯੋਗ ਐਮਐਲਏ ਸਾਹਿਬ ਦੁਆਰਾ। ਸੋ ਅੱਜ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਰੋਡ ਹੈ ਕਲੀਅਰ ਕਰਕੇ ਇਹਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਕਹੇ ਵਧੀਆ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦਾ ਵਧੀਆ ਤੁਸੀਂ ਸੁੰਦਰ ਦਿਖਦੇ ਰਹੇ ਹੋ।
ਦੇਖੋ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਦੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਨਾਲ ਅਸੀਂ ਖੰਡਾ ਚੌਂਕ ਨੂੰ ਵੀ ਦੁਬਾਰਾ ਰੈਨੋਵੇਸ਼ਨ ਕਰ ਰਹੇ ਹਾਂ। ਇਹ ਸਾਰਾ ਰੋਡ ਅਸੀਂ ਖੁੱਲ੍ਹਾ ਕਰਕੇ ਜਿਹੜਾ ਵਧੀਆ ਇਹਦੇ ਤੇ ਇੰਟਰਲੌਕ ਟਾਇਲ ਸਿਸਟਮ ਲਾ ਕੇ ਨਾਲ ਨਾਲ ਇਹਦੇ ਫੁੱਟਪਾਥ ਬਣਾ ਕੇ ਵਧੀਆ ਇਹਨੂੰ ਰੋਡ ਨੂੰ ਬਣਾਵਾਂਗੇ, ਤਾਂ ਜੋ ਤਖਤ ਸਾਹਿਬ ਤੇ ਅੱਜ ਦੂਰੋਂ ਦੂਰੋਂ ਯਾਤਰੀ ਆਉਂਦੇ ਨੇ, ਉਹ ਦੇਖ ਸਕਣ ਵੀ ਤਲਵੰਡੀ ਸਾਬੋ ਵਿੱਚ ਬਹੁਤ ਵਧੀਆ ਜਿਹੜਾ ਇਹ ਸੁੰਦਰੀਕਰਨ ਵਾਲਾ ਰੋਡ ਬਣਿਆ।
ਦੁਕਾਨਦਾਰਾਂ ਨੇ ਸਹਿਯੋਗ ਕੀਤਾ ਕਿ ਕੋਈ ਮਾੜਾ ਮੋਟਾ?
ਸਾਰੇ ਦੁਕਾਨਦਾਰਾਂ ਵੱਲੋਂ ਪੂਰਾ ਜਿਹੜਾ ਸਹਿਯੋਗ ਕੀਤਾ ਗਿਆ ਹੈਗਾ, ਕਿਸੇ ਤਰ੍ਹਾਂ ਦਾ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਦੁਕਾਨਦਾਰਾਂ ਦਾ ਕਿ ਆਪਾਂ ਆਪਣੇ ਸ਼ਹਿਰ ਲਈ ਇਹ ਜਿਹੜਾ ਕਦਮ ਚੱਕਿਆ, ਸੋ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਪੂਰੇ।